ਸਾਡੇ ਫੇਸਬੁੱਕ ਪੇਜ 'ਤੇ ਤੁਹਾਡੇ ਸਾਰੇ ਵੀਰਾਂ ਭਰਾਵਾਂ ਦਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹਰ ਵੀਰਵਾਰ ਮੌੜ ਕਲਾਂ ਗਰਾਊਂਡ ਵਿਖੇ ਤਲਵੰਡੀ ਤੋਂ ਰਾਮਪੁਰਾ ਰੋਡ 'ਤੇ ਬੱਕਰੀ ਮੰਡੀ ਲੱਗਦੀ ਆ। ਆਪਾਂ ਤੁਹਾਨੂੰ ਅੱਜ ਬੱਕਰੀ ਮੰਡੀ ਦਿਖਾ ਰਹੇ ਹਾਂ ਵੀ ਕਿੰਨੀ ਕੁ ਭਰਦੀ ਆ, ਕਿੰਨਾ ਇਕੱਠ ਬੱਠ ਹੁੰਦਾ, ਕੀ ਗੱਲਬਾਤ ਆ, ਤਾਂ ਕਿ ਵਪਾਰੀ ਭਰਾ ਦੇਖ ਕੇ ਇੱਥੇ ਹੋਰ ਪਹੁੰਚ ਸਕਣ ਅਤੇ ਮੇਲਾ ਵੱਧ ਤੋਂ ਵੱਧ ਭਰਨ ਲੱਗੇ। ਇਹ ਹਰ ਵੀਰਵਾਰ ਹੀ ਮੌੜ ਕਲਾਂ ਵਿਖੇ ਲੱਗਦਾ ਅਤੇ ਅਨਾਜ ਮੰਡੀ ਦੇ ਕੋਲ ਲੱਗਦਾ। ਬਾਕੀ ਤੁਸੀਂ ਆਪ ਵੀਡੀਓ ਰਾਹੀਂ ਦੇਖ ਹੀ ਲਓ ਕਿਵੇਂ ਚਹਿਲ ਪਹਿਲ ਆ ਮੌੜ ਏਰੀਏ ਦੀ ਮੰਡੀ ਦੇ ਵਿੱਚ। ਇਹ ਇਹ ਤੋਂ ਪਹਿਲਾਂ ਤਿੰਨ ਮੰਡੀਆਂ ਲੱਗ ਚੁੱਕੀਆਂ, ਹਰ ਵੀਰਵਾਰ ਹੀ ਲੱਗਦੀ ਆ। ਇਹ ਬਾਈ ਇਹ ਵੀ ਵੀਰਵਾਰ ਦੀ ਮੰਡੀ ਦੀ ਚਹਿਲ ਪਹਿਲ ਹੀ ਦਿਖਾ ਰਹੇ ਹਾਂ ਤੁਹਾਨੂੰ। ਅਤੇ ਆਪਣੇ ਪੇਜ 'ਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ। ਆਪਾਂ ਬੱਕਰੀ ਮੰਡੀ, ਪਸ਼ੂ ਮੰਡੀ, ਟਰੈਕਟਰ ਮੰਡੀ, ਸਾਰੀਆਂ ਮੰਡੀਆਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਆਪਣੀਆਂ ਵੀਡੀਓ ਦੇਖਣ ਲਈ ਆਪਣਾ ਪੇਜ ਵੱਧ ਤੋਂ ਵੱਧ ਫੋਲੋ ਕਰੋ, ਆਪਣੀ ਸਪੋਰਟ ਕਰੋ। ਤੁਹਾਡੇ ਵੀਰਾਂ ਭਰਾਵਾਂ ਕਰਕੇ ਆਪਣਾ ਪੇਜ ਚੱਲਣਾ। ਬਾਕੀ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਆਪਾਂ ਆਪਣੇ ਫੇਸਬੁੱਕ ਪੇਜ 'ਤੇ ਦਿਖਾਉਂਦੇ ਰਵਾਂਗੇ, ਅਪਡੇਟ ਦਿੰਦੇ ਰਵਾਂਗੇ। ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣ ਲਈ ਵੀ ਆਪਣੇ ਫੇਸਬੁੱਕ ਪੇਜ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਸਾਨੂੰ ਫੋਟੋਆਂ ਭੇਜ ਕੇ ਵੀ ਐਡ ਕਰਵਾ ਸਕਦੇ ਹੋ। ਬਾਕੀ ਆਪਣਾ ਕੰਟੈਕਟ ਨੰਬਰ ਦਿੱਤਾ ਹੋਇਆ, ਉਹ 'ਚ ਤੁਸੀਂ ਆਪਣਾ ਉਹ ਕਰ ਸਕਦੇ ਹੋ। ਬਾਕੀ ਦੇਖੋ ਕਿਵੇਂ ਤੁਹਾਨੂੰ ਲੱਗੀ ਮੰਡੀ ਦੀ ਚਹਿਲ ਪਹਿਲ। ਬਾਕੀ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਧੰਨਵਾਦ ਸਾਰੇ ਭਰਾਵਾਂ ਦਾ।